ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦ ਗਰਮੀ ਤੋਂ ਰਾਹਤ ਦੇਣ ਲਈ ਰਾਇਤਾ। ਇਹ ਰਾਇਤਾ ਇਹ ਆ ਕਿ ਆਪਾਂ ਬਣਾ ਕੇ, ਜਿਵੇਂ ਆਪਣਾ ਪੇਟ ਵਗੈਰਾ ਖਰਾਬ ਹੋਇਆ ਤੇ ਰਾਇਤਾ ਬਣਾ ਕੇ ਪੀ ਲਓ ਤੇ ਪੇਟ ਨੂੰ ਜਿਹੜਾ ਰਾਹਤ ਦਿੰਦਾ ਹੈ, ਗੈਸ ਵਗੈਰਾ ਨਹੀਂ ਬਣਦੀ ਤੇ ਗਰਮੀ 'ਚ ਬਹੁਤ ਵਧੀਆ ਚੀਜ਼ ਹੈ। ਇਹਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਜਿਹਦੇ ਲਈ ਸਭ ਤੋਂ ਪਹਿਲਾਂ ਆਪਾਂ ਇਹ ਲਿਆ ਅੱਧਾ ਲੀਟਰ ਦਹੀਂ। ਅੱਧਾ ਕਿਲੋ ਦਹੀਂ ਲੈ ਕੇ ਇਹਦੇ ਨਾਲ ਆਪਾਂ ਲਈ ਆ ਇਹ ਕਾਲਾ ਲੂਣ, ਇਹ ਚਿੱਟਾ ਲੂਣ। ਜਿਹਦੇ ਲਈ ਆਪਾਂ ਲਿਆ ਇਹ ਕਾਲਾ ਲੂਣ, ਇਹ ਚਿੱਟਾ ਲੂਣ ਤੇ ਥੋੜ੍ਹਾ ਜਿਹਾ ਆਪਾਂ ਲਿਆ ਇਹ ਸਾਬਤ ਧਨੀਆ। ਇਹਨੂੰ ਆਪਾਂ ਥੋੜ੍ਹਾ ਜਿਹਾ ਤਵੇ ਦੇ ਉੱਪਰ ਰੋਸਟ ਕਰ ਲਿਆ ਸੀ ਤੇ ਹੱਥ ਦੇ ਨਾਲ ਮਸਲ ਲਾਂਗੇ। ਇਹ ਲਈ ਆਪਾਂ ਕਸ਼ਮੀਰੀ ਲਾਲ ਮਿਰਚ ਤੇ ਇੱਧਰ ਇਹ ਆਪਾਂ ਲਈ ਹੈ ਦਹੀਂ ਵਾਲੀ ਬੂੰਦੀ ਤੇ ਇਹ ਜੀਰਾ ਆਪਾਂ ਭੁੰਨ ਕੇ ਲਿਆ ਹੈ, ਸਾਬਤ ਜੀਰਾ। ਤੇ ਨਾਲ ਆਪਾਂ ਲੈ ਲਿਆ ਹੈ ਪੁਦੀਨੇ ਦੀਆਂ ਪੱਤੀਆਂ। ਜੇ ਤੁਹਾਡੇ ਕੋਲ ਸੁੱਕਾ ਪੁਦੀਨਾ ਵਾ ਤੇ ਉਹ ਵੀ ਤੁਸੀਂ ਲੈ ਸਕਦੇ ਜੀ। ਤੇ ਇੱਧਰ ਆਪਾਂ ਜਿਹੜਾ ਅੱਧਾ ਲੀਟਰ ਦਹੀਂ ਲਿਆ, ਇਹਨੂੰ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਛਾਨਣੀ ਦੇ ਨਾਲ ਥੋੜ੍ਹਾ ਜਿਹਾ ਪਤਲਾ ਕਰ ਲੈਣਾ। ਦਹੀਂ ਨੂੰ ਆਪਾਂ ਰਿੜਕ ਕੇ ਤੇ ਇਸ ਠੰਡਾ ਠੰਡਾ ਪਾਣੀ ਆਪਾਂ ਦਹੀਂ ਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ, ਕਿਉਂਕਿ ਇਹਨੂੰ ਆਪਾਂ ਪਤਲਾ ਰੱਖਣਾ ਹੈ, ਪੀਣ ਦੇ ਲਾਇਕ ਹੀ ਹੋਵੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਲਾਲ ਮਿਰਚ, ਨਾਲ ਪਾ ਦਾਂਗੇ ਨਮਕ, ਨਾਲ ਆਪਾਂ ਇਹ ਧਨੀਆ ਪਾ ਦਾਂਗੇ ਤੇ ਕਾਲਾ ਲੂਣ ਆਪਣੇ ਕੋਲ, ਇਹ ਤੁਸੀਂ ਸਵਾਦ ਅਨੁਸਾਰ ਪਾਉਣਾ, ਤੇ ਸਾਬਤ ਜੀਰਾ ਜਿਹੜਾ ਆਪਾਂ ਭੁੰਨ ਕੇ ਰੱਖਿਆ ਵੀ ਪਾ ਕੇ ਇਹਨੂੰ ਫੇਰ ਆਪਾਂ ਮਿਕਸ ਕਰ ਲੈਣਾ। ਹੁਣ ਇਹ ਜਿਹੜੀ ਆਪਾਂ ਬੂੰਦੀ ਲਈ, ਇਹ ਵੀ ਵਿੱਚ ਪਾ ਕੇ ਤੇ ਇਹਨੂੰ ਆਪਾਂ 10-15 ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹਾਂ। ਉਧਰ ਆਪਾਂ ਇੱਕ ਚੀਜ਼ ਹੋਰ ਬਣਾ ਕੇ ਤਿਆਰ ਕਰਦੇ ਹਾਂ। ਇੱਧਰ ਆਪਾਂ ਇੱਕ ਕੜਛੀ ਗਰਮ ਕਰ ਲੈਣੀ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ। 1 ਚਮਚ ਤੇਲ ਦਾ ਪਾ ਕੇ ਤੇ ਇਹਨੂੰ ਗਰਮ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਵੇਖੋ, ਆਪਾਂ ਥੋੜ੍ਹਾ ਜਿਹਾ ਪਿਆਜ਼ ਕੱਟਿਆ ਬਰੀਕ ਬਰੀਕ ਕੱਟ ਕੇ।
ਇਹਦੇ ਵਿੱਚ ਹੁਣ ਆਪਾਂ ਰਾਇਤੇ ਦੇ ਵਿੱਚ ਕੜਛੀ ਨੂੰ ਡੁਬੋ ਦੇਣਾ। ਇਹਨੂੰ ਆਪਾਂ ਅੱਧਾ ਘੰਟਾ ਫਰਿੱਜ ਦੇ ਵਿੱਚ ਲਾ ਕੇ ਰੱਖਾਂਗੇ, ਜਦੋਂ ਠੰਡਾ ਹੋ ਜਾਏਗਾ ਫਿਰ ਆਪਾਂ ਇਹਨੂੰ ਸਰਵ ਕਰਾਂਗੇ। ਜੇ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਇਹਦੇ ਵਿੱਚ ਬਰਫ਼ ਵੀ ਪਾ ਸਕਦੇ ਜੀ, ਕਿਊਬਸ ਪਾ ਲਓ ਛੋਟੇ ਛੋਟੇ। ਇਹ ਆਪਣੀਆਂ ਪੁਦੀਨੇ ਦੀਆਂ ਪੱਤੀਆਂ ਨੇ, ਇਹਨਾਂ ਨੂੰ ਆਪਾਂ ਛੋਟਾ ਛੋਟਾ ਤੋੜ ਕੇ, ਜੇ ਵੱਡਾ ਹੈ ਤਾਂ ਤੁਸੀਂ ਕਰਦ ਨਾਲ ਵੀ ਇਹਨੂੰ ਕੱਟ ਸਕਦੇ। ਹੁਣ ਇਹਨੂੰ ਆਪਾਂ ਸਰਵ ਕਰਾਂਗੇ ਗਲਾਸੀਆਂ ਦੇ ਵਿੱਚ। ਰਾਇਤਾ ਆਪਣਾ ਬਣ ਕੇ ਤਿਆਰ ਹੈ। ਵੇਖੋ ਕਿੰਨਾ ਸਵਾਦ, ਬਹੁਤ ਹੀ ਵਧੀਆ ਬਣਿਆ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਵਿਊ ਵੀ ਦਿਓ ਤੇ ਨਾਲ ਸਬਸਕ੍ਰਾਈਬ ਵੀ ਕਰੋ। Thanks for watching, bye bye.